ਪਿਆਰੇ ਸਾਥੀਓ, ਤੁਸੀਂ ਦੇਖ ਰਹੇ ਹੋ ਇਹ ਦਾਣਾ ਮੰਡੀ ਲੁਧਿਆਣਾ ਸ਼ਹਿਰ ਦੀਆਂ ਤਸਵੀਰਾਂ ਆ, ਕਿਉਂਕਿ ਇੱਕ ਫੁੱਟਪਾਥ ਦੇ ਉੱਤੇ ਲੱਖਾਂ ਰੁਪਈਏ ਲਾ ਕੇ ਫੁੱਟਪਾਥ ਤਿਆਰ ਕੀਤੇ ਜਾਂਦੇ ਪਬਲਿਕ ਦੇ ਤੁਰਨ ਵਾਸਤੇ, ਜਿਹਦੇ ਵਿੱਚ ਪ੍ਰਵਾਸੀਆਂ ਦਾ ਕਬਜ਼ਾ ਤੁਸੀਂ ਖਾਸ ਦੇਖ ਰਹੇ ਹੋ ਵੀਡੀਓ ਦੇ ਵਿੱਚ, ਜੋ ਵੀਡੀਓ ਤਿਆਰ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਫੜੀਆਂ ਲਾਈਆਂ ਗਈਆਂ, ਕਿਸ ਤਰੀਕੇ ਦੇ ਨਾਲ ਪੱਕੇ ਅੱਡੇ ਲਾ ਕੇ ਇਹਦੇ ਉੱਤੇ ਰੋਟੀਆਂ ਜੋ ਨਾਨ ਵਗੈਰਾ ਜਾਂ ਹੋਰ ਦੇਖੋ, ਦੇਖ ਸਕਦੇ ਤੁਸੀਂ, ਪੂਰਾ ਦੇਖੋ ਵੀਡੀਓ ਦੇ ਵਿੱਚ, ਮਤਲਬ ਪ੍ਰੋਪਰ ਪੱਕੇ ਤਰੀਕੇ ਨਾਲ ਕਬਜ਼ੇ ਆ, ਜਿੱਥੇ ਕਿ ਇਹ ਰੋਡ ਜਿਹੜੇ ਲੱਖਾਂ ਰੁਪਏ ਲਾ ਕੇ ਜਿਹੜੇ ਫੁੱਟਪਾਥ ਤਿਆਰ ਹੁੰਦੇ ਆ, ਇਹ ਸਿਰਫ ਪਬਲਿਕ ਦੇ ਤੁਰਨ ਵਾਸਤੇ, ਨਾ ਕਿ ਇਹਨਾਂ ਕੰਮਾਂ ਵਾਸਤੇ। ਇਹ ਪ੍ਰਸ਼ਾਸਨ ਜਿਹੜਾ ਹੈ ਉਹ ਗੂੜ੍ਹੀ ਨੀਂਦ ਸੁੱਚਾ ਸੁੱਤਾ ਹੋਇਆ। ਕਾਰਪੋਰੇਸ਼ਨ ਡਿਪਾਰਟਮੈਂਟ ਜਦੋਂ ਇਹ ਹਫ਼ਤੇ ਕੁ ਬਾਅਦ ਤਿਆਰ ਜਿਹੜਾ ਵਿਭਾਗ ਹੁੰਦਾ ਆ, ਉਹ ਆ ਕੇ ਤੇ ਛਾਪਾ ਮਾਰ ਕੇ ਤੇ ਕੁਛ ਰੇਹੜੀਆਂ ਚੱਕ ਕੇ ਲੈ ਜਾਂਦਾ ਆ, ਤੇ ਉਸ ਤੋਂ ਬਾਅਦ ਫਿਰ ਕਹਿੰਦੇ ਪਰਨਾਲਾ ਉੱਥੇ ਦੀ ਉੱਥੇ ਹੁੰਦਾ ਆ। ਇਹ ਤੁਸੀਂ ਦੇਖ ਸਕਦੇ ਹੋ। ਇਹਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਪ੍ਰਸ਼ਾਸਨ ਤੱਕ ਪਹੁੰਚਾਓ। ਪ੍ਰਸ਼ਾਸਨ ਦੀਆਂ ਅੱਖਾਂ ਜੋ ਬੰਦ ਕਰਕੇ ਸੁੱਤਾ, ਉਹ ਤੱਕ ਇਹ ਪਹੁੰਚਣੀ ਚਾਹੀਦੀ ਵੀਡੀਓ, ਜੋ ਹਾਲਾਤ ਨੇ ਇਸ ਟਾਈਮ, ਕਿਉਂਕਿ ਸਵੇਰੇ ਮਾਰਨਿੰਗ ਦੇ ਵਿੱਚ ਜਾਮ ਲੱਗਣ ਦਾ ਸਭ ਤੋਂ ਵੱਡਾ ਕਾਰਨ ਵੀ ਇਹੀ ਬਣਦਾ ਰੋਡ ਦੇ ਚੌਂਕ ਦੇ ਵਿੱਚ, ਕਿਉਂਕਿ ਜਿਹੜੇ ਫੁੱਟਪਾਥ ਤੁਰਨ ਵਾਸਤੇ ਆ, ਦੇਖੋ ਪੱਕੀਆਂ ਫੜੀਆਂ, ਇਹ ਕਿਹਦੀ ਮਿਲੀ ਭਗਤ ਨਾਲ ਲੱਗੀਆਂ, ਇਹ ਤੁਸੀਂ ਆਪ ਦੇਖ ਸਕਦੇ ਹੋ। ਤੇ ਜਦੋਂ ਛਾਪਾ ਮਾਰਨ ਆਉਂਦੇ ਤਾਂ ਉਦੋਂ ਚੱਕ ਲਓ ਚੱਕ ਲਓ ਹੋ ਜਾਂਦੀ ਹੈ, ਤੇ ਉਸ ਤੋਂ ਬਾਅਦ ਫਿਰ ਤਕਰੀਬਨ ਨੱਬੇ ਪਰਸੈਂਟ ਇਹ ਜਿਹੜੀਆਂ ਰੇਹੜੀਆਂ ਫੜੀਆਂ ਲੱਗੀਆਂ ਨੇ, ਇਹ ਪ੍ਰਵਾਸੀ ਜਿਹੜੇ ਭਈਏ ਨੇ ਉਹਨਾਂ ਦੀਆਂ ਇਹ ਲੱਗੀਆਂ ਹੋਈਆਂ ਰੇਹੜੀਆਂ ਨੇ। ਜਦੋਂ ਕਿ ਦੂਜੇ ਸਟੇਟਾਂ ਵਿੱਚ ਜਾ ਕੇ ਤੁਸੀਂ ਬਿਲਕੁਲ ਵੀ ਇਸ ਤਰ੍ਹਾਂ ਰੇਹੜੀ ਨਹੀਂ ਲਾ ਸਕਦੇ। ਤੁਸੀਂ ਦੇਖ ਲਓ ਜਾ ਕੇ, ਤੁਹਾਨੂੰ ਜੇ ਰੇਹੜੀ ਲਾ ਦੇਣਗੇ ਤਾਂ ਇੱਥੇ ਵੀ ਈਵਨ ਤੁਸੀਂ ਇਹਨਾਂ ਦੇ ਨਾਲ ਤੁਸੀਂ ਰੇਹੜੀ ਲਾਓਗੇ ਨਾ ਪੰਜਾਬੀ, ਤੇ ਉਹਨੂੰ ਇਹ ਚੱਕ ਕੇ ਭਜਾ ਦਿੰਦੇ ਆ, ਉਹਨਾਂ ਨਾਲ ਲੜਨ ਵਾਸਤੇ ਆਉਂਦੇ ਆ। ਤੇ ਇਹਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਪ੍ਰਸ਼ਾਸਨ ਤੱਕ ਜਾਵੇ, ਕਾਰਪੋਰੇਸ਼ਨ ਦੀਆਂ ਜਿਹਨੂੰ ਅੱਖਾਂ ਬੰਦ ਨੇ ਉਹ ਖੁੱਲ੍ਹਣ, ਕਿ ਇਹ ਰੋਡ ਜੋ ਹੈ ਲੱਖਾਂ ਰੁਪਏ ਲਾ ਕੇ ਜਿਹੜਾ ਫੁੱਟਪਾਥ ਐਡਾ ਚੌੜਾ ਤਿਆਰ ਕੀਤਾ ਆ, ਇਹ ਪਬਲਿਕ ਦੇ ਤੁਰਨ ਵਾਸਤੇ, ਨਾ ਕਿ ਫੜੀਆਂ ਲਾਉਣ ਵਾਸਤੇ। ਮੰਡੀ ਸਿਰਫ ਅੰਦਰ ਲੱਗਦੀ, ਨਾ ਕਿ ਬਾਹਰ ਲੱਗਣੀ ਚਾਹੀਦੀ। ਧੰਨਵਾਦ ਜੀ।